ਪਪੀਤਾ ਖਾ ਲਾ ਬੱਚੇ।
ਪਪੀਤਾ ਨਹੀਂ ਖਾਣਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਬਹੁਤ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਬਲੌਗ ਸ਼ੁਰੂ ਹੋਣ ਲੱਗਿਆ ਜੀ ਸ਼ਾਮ ਤੋਂ। ਸਵੇਰ ਦਾ ਕੋਈ ਬਲੌਗ ਨਹੀਂ ਬਣਾਇਆ ਮੈਂ, ਕਿਉਂਕਿ ਮੇਰਾ ਸਿਰ ਦਰਦ ਹੋ ਰਿਹਾ ਸੀ, ਮੇਰਾ ਦਿਲ ਨਹੀਂ ਕੀਤਾ ਬਲੌਗ ਬਣਾਉਣ ਦਾ। ਹੁਣ ਸ਼ਾਮ ਦੀ ਤਿਆਰੀ ਹੋ ਰਹੀ ਹੈ ਰੋਟੀ ਦੀ ਤੇ ਮੈਂ ਬਣਾ ਰਹੀ ਸੀ ਰਾਇਤਾ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸੋਮੂ ਚੁੱਪ। ਮੈਂ ਰਾਇਤਾ ਬਣਾ ਰਹੀ ਸੀ ਹਰੀਆਂ ਮਿਰਚਾਂ ਤੇ ਪਿਆਜ਼ ਪਾ ਕੇ ਤੇ ਵਿੱਚ ਥੋੜਾ ਜਿਹਾ ਪਾਉਂਗੀ ਧਨੀਆ,
ਉਮੀਦ ਕਰਦਾ ਤੁਸੀਂ ਜਾਣੇ ਬਹੁਤ ਵਧੀਆ
ਧਨੀਆ।
ਕਿਉਂਕਿ ਆਪਣੇ ਹੈਗੀ ਆ ਗਾਜਰਾਂ, ਆਲੂ ਤੇ ਮੇਥੇ ਦੀ ਸਬਜ਼ੀ ਮਿਕਸ।
ਹੋਵੋਗੇ।
ਉਹਦੇ ਨਾਲ ਹੁਣ ਸੁੱਕੀ ਸਬਜ਼ੀ ਨਾਲ ਰਾਇਤਾ ਬਣਾ ਲੈਂਦੇ ਹਾਂ, ਫੇਰ ਰੋਟੀ ਵਧੀਆ ਲੱਗੂ।
ਬਹੁਤ ਵਧੀਆ ਹਨ। ਸ਼ੁਰੂ ਕਰਦੇ ਅੱਜ ਦਾ ਵਲੌਗ।
ਸਵੇਰ ਦੀ ਮੈਂ ਰੋਟੀ ਵੀ ਨਹੀਂ ਖਾਧੀ, ਮੈਨੂੰ ਭੁੱਖ ਨਹੀਂ ਲੱਗ ਰਹੀ, ਪਤਾ ਨਹੀਂ ਕੀ ਹੋਇਆ ਪਿਆ ਦੋ ਤਿੰਨ ਦਿਨਾਂ ਦਾ।
ਅੱਜ ਸ਼ੁਰੂ ਕਰਦੇ ਜੀ ਮਾਰਨਿੰਗ।
ਸਵੇਰ ਦੇ ਬਸ ਮਾੜੇ ਜਿਹੇ ਮਟਰ ਚੌਲ ਖਾਧੇ ਸੀ ਚਾਹ ਨਾਲ, ਉਹੀ ਖਾਧੇ ਹੋਏ ਆ, ਜਮੀ ਭੁੱਖ ਨਹੀਂ ਲੱਗ ਰਹੀ ਰੋਟੀ ਦੀ। ਹੁਣ ਮੈਨੂੰ ਲੱਗ ਰਿਹਾ ਵੀ ਮੈਨੂੰ ਭੁੱਖ ਲੱਗੀ ਆ, ਦਿਲ ਜਿਹਾ ਘਟੀ ਜਾਂਦਾ ਹੁਣ ਮੇਰਾ, ਬੀਪੀ ਲੋ ਹੋ ਗਿਆ ਮੇਰਾ ਤਾਂ।
ਜਿਵੇਂ ਸਮੋਸੇ ਦਾ ਬੀਪੀ ਲੋ ਹੋਇਆ ਤੀ।
ਹੋਰ ਜੇ ਰੋਟੀ ਨਾ ਖਾਵੇ ਹੀ ਹੋ ਜਾਂਦਾ। ਰਾਤ ਆਪਾਂ ਨੇ ਮਟਰ ਚੌਲ ਬਣਾਏ ਸੀ, ਬਸ ਥੋੜੇ ਜਿਹੇ ਉਹ ਖਾਧੇ ਸੀ।
ਹੂੰ।
ਸਵੇਰੇ ਜਦੋਂ ਮੈਂ ਦੂਜੀ ਵਾਰ ਚਾਹ ਪੀਤੀ ਆ ਸੋਹਮ ਨੂੰ ਸਕੂਲ ਭੇਜ ਕੇ, ਉਹਦੇ ਨਾਲ ਮੈਂ ਥੋੜੇ ਜਿਹੇ ਮਟਰ ਚੌਲ ਖਾਧੇ ਸੀ ਬਸ। ਫਿਰ
ਮੈਨੂੰ ਖੁਦ ਨੀ ਭੁੱਖ ਲੱਗੀ, ਮੇਰਾ ਖੁਦ ਸਿਰ ਦਰਦ ਕਰ ਰਿਹਾ ਸੀ ਸਕੂਲ ਚ।
ਅੱਜ ਜੋਬਨ ਵੀ ਬਿਮਾਰ ਹੋਇਆ ਪਿਆ, ਇਹਨੂੰ ਕੋਲਡ ਹੋਇਆ ਪਿਆ, ਸਿਰ ਦਰਦ ਹੋ ਰਿਹਾ ਇਹਦਾ ਇੰਨਾ, ਪਤਾ ਨਹੀਂ ਕੀ ਹੋਇਆ ਪਿਆ ਸਾਰਿਆਂ ਨੂੰ। ਗੱਗੀ ਕਹਿੰਦੇ ਮੈਂ ਨਹੀਂ ਰੋਟੀ ਖਾਧੀ, ਉਹਨਾਂ ਨੇ ਵੀ ਦੋ ਰੋਟੀਆਂ ਖਾਧੀਆਂ ਨੇ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਮੌਸਮ ਹੀ ਇਹੋ ਜਿਹਾ ਹੋ ਰਿਹਾ ਤਾਂ ਕਰਕੇ ਹਨਾ।
ਹੂੰ।
ਹੁਣ ਮੈਂ ਕਿਹਾ ਮੈਂ ਚਲੋ ਰਾਇਤਾ ਬਣਾ ਲੈਂਦੀ ਹਾਂ, ਗੱਗੀ ਨਾਲ ਗੱਲ ਹੋਈ ਸੀ, ਮੈਂ ਕਿਹਾ ਮੈਂ ਰਾਇਤਾ ਬਣਾ ਲੈਂਦੀ ਹਾਂ ਸਬਜ਼ੀ ਨਾਲ ਤੇ ਸਾਰੇ ਜਾਣੇ ਰੋਟੀ ਖਾ ਲਾਂਗੇ। ਹੁਣ ਦੇਖਦੇ ਹਾਂ ਜੇ ਰੱਜ ਕੇ ਰੋਟੀ ਖਾਧੀ ਜਾਊਗੀ। ਹੁਣ ਮੈਂ ਆਈ ਸੀਗੀ ਬਾਜ਼ਾਰੋਂ, ਜੋ ਬੰਦੇ ਬੂਟ ਟੁੱਟ ਗਏ ਸੀਗੇ ਸਕੂਲ ਵਾਲੇ, ਉਹ ਦਵਾ ਕੇ ਲਿਆਈ ਆ। ਜਮੀ ਖਿੰਡੇ ਪਏ ਸੀ ਵਿਚਾਰੇ ਦੇ ਬੂਟ ਥੱਲੋਂ ਵੀ, ਨੀਚੇ ਵਾਲੇ ਵੀ।
ਉੱਪਰੋਂ ਵੀ ਟੁੱਟੇ ਪਏ ਦੀ।
ਹੂੰ। ਚਲੋ ਠੀਕ ਹੈ ਜੀ, ਹੁਣ ਕਰ ਲਈਏ ਤਿਆਰੀ, ਫਿਰ ਤੁਹਾਨੂੰ ਮਿਲਦੇ ਹਾਂ ਬਾਅਦ ਚ। ਲਓ ਜੀ, ਜੋਬਨ ਵਾਸਤੇ ਬਣ ਰਹੇ ਨੇ ਆਲੂ ਵਾਲੇ ਪਰੌਂਠੇ। ਕਹਿੰਦਾ ਮੈਂ ਗਾਜਰਾਂ ਦੀ ਸਬਜ਼ੀ ਨਹੀਂ ਖਾਂਦਾ, ਕਹਿੰਦਾ ਮੈਨੂੰ ਤਾਂ ਜਿਹੜੇ ਕੱਲ ਸਮੋਸਿਆਂ ਵਾਲੇ ਬਚੇ ਸੀ ਆਲੂ, ਕਹਿੰਦਾ ਮੰਮਾ ਮੈਨੂੰ ਤਾਂ ਬਣਾ ਦਿਓ ਪਰੌਂਠੇ। ਦੇਖੋ ਮੈਂ ਵੱਡੇ ਵੱਡੇ ਦੋ ਪਰੌਂਠੇ ਬਣਾ ਦਿਆਂ। ਦੇਖ ਕਿੰਨੇ ਆਲੂ ਪਾਏ ਹੋਏ ਨੇ ਇਹਦੇ ਵਿੱਚ। ਘੈਂਟ ਬਣਦੇ ਨੇ ਜੋਬਨ ਚਿੱਟੇ ਆਲੂਆਂ ਦੇ ਵੀ ਪਰੌਂਠੇ। ਆਪਾਂ ਲਾਲ ਆਲੂਆਂ ਦੇ ਬਣਾਉਣੇ ਹੁੰਦੇ ਆ, ਮੈਂ ਅੱਜ ਚਿੱਟੇ ਆਲੂਆਂ ਦਾ ਪਰੌਂਠਾ ਪਹਿਲੀ ਵਾਰ ਬਣਾਇਆ।
ਚਿੱਟੇ ਆਲੂ,
ਲਾਲ ਆਲੂਆਂ ਦੇ ਉਹ ਵਧੀਆ ਬਣ, ਇਹ ਚਿੱਟੇ ਆਲੂ ਨੇ, ਇਹ ਨਾਨੀ ਕੇ ਘਰ ਦੇ ਆਲੂ ਨੇ ਜਿਹੜੇ ਨਾਨੀ ਕੇ ਨੇ ਘਰੇ ਬੀਜੇ ਹੋਏ ਸੀ।
ਇਹ ਚਿੱਟੇ ਆਲੂ ਨੇ।
ਵਧੀਆ ਬਣਦੇ ਨੇ ਇਹਨਾਂ ਦੇ ਵੀ ਪਰੌਂਠੇ, ਆਪਾਂ ਤਾਂ ਕਦੇ ਬਣਾਏ ਨਹੀਂ ਹੈਗੇ।
ਫਿਰ ਤੁਹਾਨੂੰ ਕਹਿੰਦਾ ਤਾਂ ਹੁੰਨਾ ਮੈਂ,
ਬਣਾਵਾਂਗੇ ਇੱਕ ਦਿਨ, ਹੁਣ ਛੁੱਟੀ ਵਾਲੇ ਦਿਨ ਬਣਾਵਾਂਗੇ ਹਨਾ,
ਅਗਲੇ ਸੰਡੇ ਬਣਾ ਲਾਂਗੇ।
ਗਰਮ ਗਰਮ ਵਧੀਆ ਲੱਗਦੇ ਨੇ ਘਰੇ, ਛੁੱਟੀ ਵਾਲੇ ਦਿਨ ਬਣਾ ਲਵੇ। ਦੇਖੋ ਕਿੰਨਾ ਵਧੀਆ ਲਿਆ ਕੇ ਦੇਖ, ਪਰੌਂਠਾ ਕਿੰਨਾ ਵਧੀਆ ਬਣ ਕੇ ਤਿਆਰ ਹੋ ਰਿਹਾ ਨਾ। ਹਰੇ ਮਟਰ ਵਿੱਚ ਪਾਏ ਹੋਏ ਨੇ, ਧਨੀਆ ਪਾਇਆ ਹੋਇਆ, ਪੂਰਾ ਕ੍ਰਿਸਪੀ ਕ੍ਰਿਸਪੀ ਪਰੌਂਠਾ ਬਣ ਕੇ ਤਿਆਰ ਹੋਊਗਾ। ਆਹ ਦੇਖੋ, ਆਹ ਪੂਰਾ ਮੈਂ ਆਲੂ ਭਰਤਾ ਇਹਦੇ ਵਿੱਚ। ਜੋ ਬੰਦੇ ਨਜ਼ਾਰੇ ਨੇ, ਜੋ ਹੁਣ ਖਾਊਗਾ ਹੁਣ ਗਰਮ ਗਰਮ ਆਲੂ ਵਾਲੇ ਪਰੌਂਠੇ। ਹੁਣ ਇਹਨਾਂ ਨੂੰ ਦੇਖ ਕੇ ਜੋ ਹੁਣ ਮੇਰਾ ਵੀ ਜੀ ਕਰਿਆ ਆਲੂ ਵਾਲੇ ਪਰੌਂਠੇ ਖਾਣ ਨੂੰ।
ਲਾਲਾਂ ਡਿੱਗ ਗਈਆਂ ਮੇਰੀਆਂ ਵੀ।
ਸਵੇਰੇ ਬਣਾ ਲਿਓ ਤੁਸੀਂ।
ਨਾਲ ਬਣਾਇਆ ਰਾਇਤਾ, ਰਾਇਤੇ ਦੇ ਵਿੱਚ ਪਾਏ ਆਪਾਂ ਹਰੀ ਮਿਰਚ, ਪਿਆਜ਼ ਤੇ ਧਨੀਆ। ਹੁਣ ਜੋਬਨ ਖਾਊਗਾ। ਸੋਹਮ ਨੂੰ ਮੈਂ ਦੋ ਸਿੰਪਲ ਪਰੌਂਠੀਆਂ ਖਵਾਤੀਆਂ, ਉਹਨੇ ਖਾਧੀਆਂ ਨੇ ਵਿਚਾਰੇ ਨੇ। ਆ ਦੇਖ ਲਓ ਨਿੰਬੂ ਦੇ ਅਚਾਰ ਨਾਲ, ਸੁੱਕੇ ਹੋਏ ਨਾਲ। ਸੋਹਮ ਦਾ ਖਾਣਾ ਦੇਖ ਲਓ ਤੁਸੀਂ ਕਿਹੋ ਜਿਹਾ। ਲੈ ਜੋਬਨ, ਤੇਰਾ ਪਰੌਂਠਾ ਬਣ ਕੇ ਤਿਆਰ ਆ। ਦੇਖ ਪਲੇਟ ਜਿੱਡਾ ਪਰੌਂਠਾ ਹੈਗਾ।
ਆ ਸੁੱਕੂ ਜਿਹਾ ਨਿੰਬੂ ਦਾ ਅਚਾਰ ਚੱਕ ਦੋ।
ਕੋਈ ਨਾ, ਪਿਆ ਰਹਿਣ ਦੇ ਵਿੱਚ, ਮੈਂ ਖਾ ਲੂੰਗੀ ਬਾਅਦ 'ਚ। ਲਓ ਜੀ, ਹੁਣ ਦੂਜਾ ਪਰੌਂਠਾ ਬਣਾ ਰਹੀ ਹਾਂ। ਤੂੰ ਆਪਦੀ ਖਾ ਬਸ, ਫਿਰ ਬਾਅਦ ਚ ਮੈਂ ਆਪਦੀ ਤੇ ਡੈਡੀ ਦੀ ਰੋਟੀ ਬਣਾ ਲੂੰ।
ਓਕੇ।
ਭੱਜ।
ਭੱਜ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਅਗਲਾ ਦਿਨ ਹੈ ਜੀ ਮਾਰਨਿੰਗ ਦਾ, ਤੇ ਮੈਂ ਨਹਾ ਧੋ ਕੇ ਹੋ ਗਈ ਸੀਗੀ ਰੈਡੀ ਤੇ ਨਾਸ਼ਤਾ ਵਗੈਰਾ ਆਪਣਾ ਹੋ ਗਿਆ। ਗੱਗੀ ਵੀ ਚਲੇ ਗਏ ਸੀਗੇ ਤੇ ਸੋਹਮ ਵੀ ਚਲਿਆ ਗਿਆ ਸਕੂਲ। ਜੋ ਵੀ ਅੱਜ ਘਰੇ ਆ, ਜੋ ਵੀ ਹੋਇਆ ਪਿਆ ਬਿਮਾਰ, ਇਹਨੂੰ ਲੈ ਕੇ ਚੱਲੀ ਸੀ ਹੁਣ ਡਾਕਟਰ ਕੋਲ। ਮੈਂ ਕਿਹਾ ਚਲੋ ਇਹਨੂੰ ਦਵਾਈ ਦਵਾ ਲਿਆਵਾਂ। ਇਹਨੂੰ ਉਠਾਲ ਰਹੀ ਆ, ਟੀਵੀ 'ਚ ਵੜਿਆ ਹੋਇਆ, ਟੀਵੀ ਦੇਖ ਰਿਹਾ ਬੈਠਾ। ਤੇ ਜੋ ਹੁਣ ਟੋਪੀ ਵੀ ਲੈ, ਨਾਲੇ ਉੱਪਰ ਦੀ ਕੋਟ ਪਾ ਲਾ, ਠੰਡ ਬਹੁਤ ਆ, ਸਕੂਟਰੀ ਤੇ ਤਾਂ ਠੰਡ ਲੱਗਦੀ ਆ। ਤੇ ਜੋਬਨ ਹੋਇਆ ਪਿਆ ਬਿਮਾਰ, ਇਹਨੂੰ ਲੈ ਕੇ ਚੱਲੀ ਸੀ ਦਵਾਈ ਦਵਾਉਣ। ਖੰਘ ਜ਼ੁਕਾਮ ਹੋਇਆ ਪਿਆ ਉਹਨੂੰ ਬਹੁਤ ਜ਼ਿਆਦਾ, ਗਲਾ ਖਰਾਬ ਹੋਇਆ ਪਿਆ। ਮੈਂ ਕਿਹਾ ਚਲੋ ਦਵਾਈ ਦਵਾ ਲਈਏ, ਫਿਰ ਜ਼ਿਆਦਾ ਨਾ ਹੋ ਜਾਵੇ। ਤੇ ਹੁਣ ਇਹਨੂੰ ਠਾਲ ਰਹੀ ਹਾਂ ਧੱਕੇ ਨਾਲ। ਦੇਖੋ ਟੀਵੀ ਦੇਖਦਾ ਬੈਠਾ ਆਰਾਮ ਨਾਲ, ਆ ਵੀ ਇਹਦੀ ਰਜਾਈ, ਮੰਜਾ ਆਰਾਮ ਨਾਲ ਪਿਆ, ਟੀਵੀ ਦੇਖੀ ਜਾਂਦਾ ਸੀਗਾ। ਤੇ ਚਲੋ ਠੀਕ ਹੈ ਜੀ, ਹੁਣ ਇਹਨੂੰ ਦਵਾ ਲਈਏ ਦਵਾਈ, ਬਾਕੀ ਜੋ ਵੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕੀ ਲੈਣਾ? ਕੋਟ ਪਾ ਉੱਪਰ ਦੀ, ਹਾਂ ਟੋਪੀ ਵੀ ਲੈ ਲਈ। ਲਓ ਜੀ, ਜੋਬਨ ਨੂੰ ਮੈਂ ਦਵਾਈ ਦਵਾ ਲਈ ਸੀ ਤੇ ਆ ਕੇ ਮੈਂ ਕਿਚਨ ਵਗੈਰਾ ਸਾਫ਼ ਕਰਨ ਲੱਗ ਗਈ, ਕਿਉਂਕਿ ਮੇਰੇ ਭਾਂਡੇ ਵਗੈਰਾ ਸਾਰੇ ਮਾਂਜਣ ਵਾਲੇ ਉਵੇਂ ਪਏ ਸੀਗੇ। ਸਵੇਰੇ ਇੱਕ ਵਾਰੀ ਤਾਂ ਮੈਂ ਮਾਂਜਤੇ ਸੀਗੇ, ਫਿਰ ਦੁਬਾਰੇ ਹੋ ਗਏ ਸੀਗੇ। ਚਾਹ ਚੂਹ ਵਾਲੇ ਨਾਸ਼ਤਾ ਕੀਤਾ ਸੀਗਾ ਮੈਂ ਤੇ ਜੋਬਨ ਨੇ, ਉਹਦੇ ਕਰਕੇ ਫਿਰ ਦੁਬਾਰੇ ਮਾਂਜਿਆ। ਹੁਣ ਹੁਣ ਵਿਹਲੀ ਹੋਈ ਸੀਗੀ, ਟਾਈਮ ਵੱਜ ਗਏ ਦੋ। ਤੇ ਮੰਮੀ ਦੇ ਘਰੋਂ ਲਿਆਈ ਸੀ ਮੈਂ ਮੇਥੇ ਤੇ ਮੇਥੀ ਮਿਕਸ, ਤੇ ਉਧਰ ਹੀ ਮੈਂ ਇਹਨੂੰ ਸਮਾਰ ਲਈ ਸੀ। ਆਹ ਦੇਖੋ ਡੰਡੀਆਂ ਇਹਦੀਆਂ ਤੋੜਤੀਆਂ ਸੀਗੀਆਂ, ਤੇ ਹੁਣ ਮੈਂ ਇਹਨੂੰ ਕੱਟ ਕੇ ਰੱਖਦੀ ਹਾਂ। ਦੇਖਦੇ ਹਾਂ ਸ਼ਾਮ ਨੂੰ ਜੇ ਤਾਂ ਕਿਹਾ ਵੀ ਸਬਜ਼ੀ ਬਣਾਉਣੀ ਆ ਬੱਚਿਆਂ ਨੇ ਤਾਂ ਸਬਜ਼ੀ ਬਣਾ ਲਾਂਗੇ, ਨਹੀਂ ਫਿਰ ਮੇਥੇ ਵਾਲੀਆਂ ਮੱਕੀ ਦੀਆਂ ਰੋਟੀਆਂ ਬਣਾਵਾਂਗੇ। ਸੋਹਮ ਵੀ ਆਉਣ ਵਾਲਾ ਗਾ। ਚਲੋ ਹੁਣ ਕੱਟ ਲਈਏ ਮੇਥੇ ਤੇ ਮਿਲਦੇ ਆ ਫਿਰ ਤੁਹਾਨੂੰ ਬਾਅਦ ਚ। ਲਓ ਜੀ, ਸੋਮੂ ਆ ਗਿਆ ਸਕੂਲੋਂ। ਸੋਮੂ ਲੱਗਿਆ ਹੋਇਆ ਚਿਪਸ ਖਾਣ। ਚਾਹ ਮੈਂ ਬਣਾ ਲਈ, ਹੁਣ ਦੋਨੇ ਵੀਰੇ ਖੇਡਦੇ ਨੇ ਬੈਠੇ ਫੋਨ ਤੇ। ਤੇ ਮੈਂ ਬਣਾ ਲਈ ਸੀ ਚਾਹ, ਦੇਖੋ ਮੈਂ ਆਪਣੀ ਚਾਹ ਲੈ ਆਈ।
ਦੇਖ
ਇਹਨਾਂ ਦੀ ਹਜੇ ਚਾਹ ਠੰਡੀ ਹੋ ਰਹੀ ਹੈ। ਜੋ ਵੀ ਨੂੰ ਕਿਹਾ, ਮੈਂ ਕਿਹਾ ਤੂੰ ਪੀ ਲੈ ਆਪਦੀ ਚਾਹ। ਜੋਬਨ ਹੁਣ ਫਰਕ ਆ ਤੈਨੂੰ ਹਨਾ? ਨੋਜੀ ਨਹੀਂ ਆਈ ਹਨਾ ਹੁਣ ਤਾਂ ਉਦੋਂ ਦੀ ਦਵਾਈ ਲੈਣ ਤੋਂ ਬਾਅਦ?
ਲਓ ਜੀ, ਹੁਣ ਮੈਂ ਲੱਗੀ ਸੀ ਮਲਾਈ ਦੀ ਮੱਖਣੀ ਬਣਾਉਣ, ਖਾਣ ਵਾਸਤੇ ਬਣਾਉਣੀ ਹੈ। ਇਹਦਾ ਆਪਾਂ ਘਿਓ ਨਹੀਂ ਕੱਢਦੇ ਹੈਗੇ, ਕਿਉਂਕਿ ਅੱਜ ਮੈਂ ਬਣਾਉਣੀ ਹੈ ਮੇਥੇ ਵਾਲੀ ਰੋਟੀ। ਜੋਬਨ ਵੀ ਕਹਿੰਦਾ ਮੰਮੀ ਮੇਥੇ ਵਾਲੀ ਰੋਟੀ ਬਣਾ ਲਓ, ਤੇ ਗੱਗੀ ਦਾ ਵੀ ਫੋਨ ਆਇਆ ਸੀ, ਉਹ ਵੀ ਕਹਿੰਦੇ ਮੇਥੇ ਵਾਲੀ ਰੋਟੀ ਬਣਾ ਲਿਓ। ਮੈਂ ਕਿਹਾ ਚਲੋ ਨਾਲ ਮੱਖਣੀ ਬਣਾ ਲੈਂਦੇ ਆ, ਕਿਉਂਕਿ ਮੱਖਣੀ ਨਾਲ ਮੱਕੀ ਦੀ ਮੇਥੇ ਵਾਲੀ ਰੋਟੀ ਬਹੁਤ ਜ਼ਿਆਦਾ ਸਵਾਦ ਲੱਗਦੀ ਆ। ਤੇ ਵੈਸੇ ਮਲਾਈ ਨਾਲ, ਘਿਓ ਨਾਲ ਤਾਂ ਜਿਹੜੀ ਮਰਜ਼ੀ ਚੀਜ਼ ਨਾਲ ਖਾ ਲਓ, ਉਸ ਨਾਲ ਹੀ ਵਧੀਆ ਲੱਗਦੀ ਆ। ਵੈਸੇ ਇਹ ਜ਼ਿਆਦਾ ਕਹਿੰਦੇ ਹੁੰਦੇ ਨੇ ਮੱਖਣੀ ਬਣਾ ਲਓ, ਮੈਂ ਕਿਹਾ ਚਲੋ ਮੈਂ ਮੱਖਣੀ ਬਣਾ ਲੈਂਦੀ ਆ। ਹੁਣ ਮੈਂ ਫ੍ਰੀ ਸੀ, ਬੱਚੇ ਗਏ ਹੋਏ ਨੇ ਟਿਊਸ਼ਨ ਤੇ। ਸਵੇਰੇ ਮੈਂ ਸਾਗ ਨੂੰ ਤੜਕਾ ਲਾਇਆ ਸੀਗਾ, ਸਾਗ ਮੰਮੀ ਨੇ ਭੇਜਿਆ ਸੀ, ਸਾਗ ਬਣਾਇਆ ਸੀ ਉਹਨਾਂ ਨੇ। ਸਵੇਰੇ ਇਹਨਾਂ ਨੂੰ ਟੀਪਨ ਦੇ ਵਿੱਚ ਸਾਗ ਪਾਤਾ ਸੀ ਜੋਬਨ ਤੇ ਸੋਹਮ ਨੂੰ। ਜੋ ਵੀ ਤਾਂ ਅੱਜ ਗਿਆ ਨਹੀਂ ਸਨ ਸਕੂਲ, ਗੱਗੀ ਤੇ ਸੋਹਮ ਗਏ ਸੀਗੇ, ਇਹਨਾਂ ਨੂੰ ਸਾਗ ਪਾਤਾ ਸੀਗਾ। ਬਾਕੀ ਮੈਂ ਸਾਗ ਫਰਿੱਜ ਚ ਲਾਤਾ ਕੱਢ ਕੇ, ਮੈਂ ਕਿਹਾ ਚਲੋ ਸਵੇਰੇ ਕੰਮ ਆ ਜਾਊਗਾ। ਹੁਣ ਬਣਾਉਣੇ ਮੇਥੇ ਵਾਲੀ ਰੋਟੀ। ਮੇਰਾ ਵੀ ਬਹੁਤ ਦਿਲ ਕਰਦਾ ਸੀ, ਮੈਂ ਕਿਹਾ ਹੁਣ ਧੁੱਪਾਂ ਪੈਣ ਲੱਗ ਗਈਆਂ, ਬਾਅਦ ਚ ਫਿਰ ਵਧੀਆ ਨਹੀਂ ਲੱਗਣੀ ਹੈਗੀ ਰੋਟੀ ਮੇਥੇ ਵਾਲੀ। ਚਲੋ ਹੁਣ ਆਪਾਂ ਬਣਾ ਲੈਂਦੇ ਹਾਂ, ਜੇ ਮੌਸਮ ਵਧੀਆ ਹੋ ਗਿਆ ਫਿਰ ਵਿੱਚ ਦੀ ਫੇਰ ਬਣਾ ਲਾਂਗੇ। ਮੈਂ ਨਾ ਮਿਕਸੀ 'ਚ ਹੀ ਬਣਾਉਂਗੀ, ਕਿਉਂਕਿ ਖਾਣ ਵਾਸਤੇ ਬਣਾਉਣੀ ਆ ਮੱਖਣੀ। ਮੈਂ ਮਿਕਸੀ 'ਚ ਮਲਾਈ ਪਾ ਲਈ, ਥੋੜਾ ਜਿਹਾ ਇਹਦੇ ਵਿੱਚ ਪਾਣੀ ਐਡ ਕਰ ਦੂੰਗੀ ਤੇ ਹੁਣ ਮੈਂ ਮਿਕਸੀ ਦੇ ਵਿੱਚ ਬਣਾ ਲੂੰਗੀ ਮੱਖਣੀ। ਫਿਰ ਤੁਹਾਨੂੰ ਬਣਾ ਕੇ ਦਿਖਾਉਣੀ ਆ, ਬਹੁਤ ਵਧੀਆ ਬਣ ਕੇ ਤਿਆਰ ਹੁੰਦੀ ਆ। ਆਪਣੀ ਮੱਖਣੀ ਬਣ ਕੇ ਤਿਆਰ ਆ, ਤੁਹਾਨੂੰ ਦਿਖਾ ਦਈਏ। ਆ ਦੇਖੋ, ਮੱਖਣੀ ਅਲੱਗ ਆ ਤੇ ਦੁੱਧ ਅਲੱਗ ਹੋ ਗਿਆ। ਤੇ ਹੁਣ ਮੈਂ ਇਹਨੂੰ ਅਸੀਂ ਆਪਾਂ ਉਹਦੇ ਵਿੱਚ ਕੱਢ ਲੈਂਦੇ ਆ ਡੱਬੇ ਦੇ ਵਿੱਚ। ਦੇਖੋ ਕਿੰਨੀ ਵਧੀਆ ਬਣ ਕੇ ਤਿਆਰ ਆ, ਕੱਪ ਭਰ ਗਿਆ ਪੂਰਾ ਮੱਖਣੀ ਦਾ। ਲਓ ਜੀ, ਹੁਣ ਮੈਂ ਇਹਨੂੰ ਕੱਢ ਲੈਂਦੀ ਆ ਡੱਬੀ ਦੇ ਵਿੱਚ। ਆਹ ਦੇਖੋ, ਮੱਖਣੀ ਬਹੁਤ ਵਧੀਆ ਬਣੀ ਆ। ਡੱਬੀ ਆਪਣੀ ਭਰ ਚੁੱਕੀ ਆ ਮੱਖਣੀ ਦੀ। ਚਲੋ ਹੁਣ ਆਪਾਂ ਚੰਗੀ ਤਰ੍ਹਾਂ ਕੱਢ ਲਾਂਗੇ, ਜਿਹੜਾ ਇਹ ਦੁੱਧ ਹੋਊਗਾ ਇਹ ਬਾਹਰ ਹੀ ਡੋਗੀਆਂ ਨੂੰ ਪਾ ਦਾਂਗੇ। ਹਜੇ ਵੀ ਹੈਗੀ ਆ, ਦੇਖੋ ਕਿੰਨੀ। ਲਓ ਜੀ, ਆਪਣਾ ਮੱਖਣੀ ਦਾ ਕੰਮ ਨਿਬੜ ਗਿਆ, ਨਿਕਲੇ ਡੱਬੀ ਭਰ ਗਈ ਦੇਖੋ ਜੀ। ਮੱਕੀ ਦਾ ਆਟਾ ਮੈਂ ਗੁੰਨ ਲਿਆ, ਆਟਾ ਗੁੰਨਿਆ ਜੀ ਮੇਥੇ ਵਾਲਾ। ਆ ਮੇਰੀਆਂ ਸਵੇਰ ਵਾਲੀਆਂ ਰੋਟੀਆਂ ਪਈਆਂ ਨੇ ਹਜੇ ਦੋ, ਖਾਧੀ ਨਹੀਂ ਢੰਗ ਨਾਲ ਰੋਟੀ। ਪੌਣੇ ਥੱਲੋਂ ਦੀ ਮੈਂ ਨਾ ਬਟਰ ਪੇਪਰ ਲਾ ਕੇ ਰੱਖ ਦਿੰਦੀ ਆ, ਫਿਰ ਪੌਣੇ ਖਰਾਬ ਨਹੀਂ ਹੁੰਦੇ ਜ਼ਿਆਦੇ। ਤੇ ਹੁਣ ਆਪਾਂ ਬਣਾਉਣ ਲੱਗੇ ਹਾਂ ਰੋਟੀ। ਮੈਂ ਕਿਹਾ ਚਲੋ ਪਹਿਲਾਂ ਬਣਾ ਕੇ ਸੋਹਣ ਨੂੰ ਖਵਾ ਦਈਏ। ਜੋ ਵੀ ਵੀ ਆ ਗਿਆ ਟਿਊਸ਼ਨ ਤੋਂ, ਹੁਣ ਗੇਟ ਖੁੱਲਿਆ ਆਪਣਾ। ਆਹ ਦੇਖੋ, ਮੱਕੀ ਦਾ ਆਟਾ ਗੁੰਨ ਲਿਆ ਮੈਂ ਮੇਥੇ ਵਾਲਾ।
ਹੁਣ ਆਪਾਂ ਬਣਾ ਲਈਏ ਮੇਥੀ ਵਾਲੀ ਰੋਟੀ ਗਰਮ ਗਰਮ, ਜੋ ਵੀ ਵੀ ਖਾਊਗਾ ਨਾ, ਜੋ ਵੀ ਜੋ ਵੀ ਵੀ ਆ ਗਿਆ ਟਿਊਸ਼ਨ ਤੋਂ। ਸੋਹਮ ਨੂੰ ਮੈਂ ਲੈ ਆਈ ਸੀ ਪਹਿਲਾਂ, ਹੁਣ ਮੈਂ ਆ ਕੇ ਆਟਾ ਗੁੰਨਿਆ ਤੇ ਮੋਟਰ ਚਲਾਈ ਆ, ਟੈਂਕੀ ਭਰੀ ਆ। ਕੰਮ ਬਹੁਤ ਹੋ ਜਾਂਦੇ ਨੇ ਨਿੱਕੇ ਨਿੱਕੇ। ਤੇ ਹੁਣ ਬਣਾ ਲਈਏ ਰੋਟੀ। ਜੋ ਵੀ ਤੂੰ ਖਾਣੀ ਹੈ ਆਪਣੀ ਕਿਉਂ ਗਰਮ ਗਰਮ ਖਾ ਲਾ, ਹੁਣ ਠੰਡੀ ਹੋ ਜਾਂਦੀ ਆ ਸਰੀਰ।
ਜੀ ਨਹੀਂ ਕਰਦਾ, ਸਰੀਰ ਦੁਖੀ ਜਾਂਦਾ।
ਫਿਰ ਜਿੰਨਾ ਚਿਰ ਦਵਾਈ ਦਾ ਅਸਰ ਤੇ ਉਹਨਾਂ ਚਿਰ ਠੀਕ ਸੀ। ਹੁਣ ਦਵਾਈ ਲੈਣੀ ਆ, ਤਿੰਨ ਟਾਈਮ ਕਿਹਾ ਸੀ ਉਹਨੇ, ਆਪਾਂ ਤਾਂ ਇੱਕ ਟਾਈਮ ਲਈ, ਆਪਾਂ ਤਾਂ ਇੱਕ ਟਾਈਮ ਹੀ ਲਈ ਆ, ਦੋ ਟਾਈਮ ਦੋ ਵਾਰੀ ਲੈ ਲੈਣੀ ਸੀ, ਦੁਪਹਿਰੇ ਵੀ ਲੈਣੀ ਸੀਗੀ।
ਹੁਣ ਜ਼ਿਆਦਾ ਦੁਖਣ ਲੱਗ ਗਿਆ। ਬਾਹਾਂ ਵਾਲੀਆਂ ਦੁਖਣ, ਲੱਤਾਂ ਇੱਥੋਂ ਐ ਸਾਰਾ ਕੁਝ।
ਦੇਖੋ ਜੀ, ਹੁਣ ਮੈਂ ਮੱਕੀ ਦੀ ਰੋਟੀ ਬਣਾ ਰਹੀ ਹਾਂ ਮੇਥੇ ਵਾਲੀ। ਆ ਜਾਓ ਜਿਹਨੇ ਜਿਹਨੇ ਖਾਣੀ ਹੈ ਗਰਮ ਗਰਮ, ਨਾਲ ਮੱਖਣੀ।
ਦੇਖੋ ਜੀ, ਮੈਂ ਆ ਗਿਆ।
ਪਿਓਰ ਮੱਖਣੀ ਦੇਖ, ਮੱਖਣੀ ਦੇਖ ਖੋਲ ਕੇ ਤਾਜੀ ਤਾਜੀ
ਦੋ ਮਿੰਟ ਮੈਂ ਧੋਣਾ।
ਮੱਖਣੀ ਮੈਂ ਫਰੈਸ਼ ਫਰੈਸ਼ ਬਣਾ ਲਈ ਸੀ, ਉਹ ਮੈਂ ਤੁਹਾਨੂੰ ਦਿਖਾਈ ਦਿੱਤੀ ਸੀ। ਹੁਣ ਮੈਂ ਬਣਾ ਰਹੀ ਹਾਂ ਰੋਟੀ ਮੇਥੇ ਵਾਲੀ। ਗੱਗੀ ਨੂੰ ਵੀ ਕਿਹਾ ਸੀ, ਮੈਂ ਕਿਹਾ ਟਾਈਮ ਨਾਲ ਆ ਜਾਓ, ਆ ਕੇ ਗਰਮ ਗਰਮ ਖਾ ਲਿਓ। ਮੈਨੂੰ ਐ ਹੁੰਦਾ ਵੀ ਸਾਰੇ ਗਰਮ ਗਰਮ ਰੋਟੀ ਖਾਣ ਬਸ, ਗਰਮ ਗਰਮ ਵਧੀਆ ਲੱਗਦੀ ਹੈ ਰੋਟੀ, ਪੋਲੀ ਪੋਲੀ ਆ। ਮੈਂ ਫਰਿੱਜ 'ਚ ਨਹੀਂ ਲਾਈ ਹੈਗੀ, ਮੈਂ ਕਿਹਾ ਸੌਫਟ ਜੀ ਵਧੀਆ ਰਹੂਗੀ।
ਵਧੀਆ
ਉੱਪਰ ਘਿਓ ਲਾ ਕੇ ਬਣਾ ਲਈਏ ਰੋਟੀਆਂ ਦੇ ਉੱਪਰ ਘਿਓ ਲਾ ਕੇ ਦੋਨੇ ਪਾਸੇ।
ਹੈ। ਕਿਵੇਂ? ਦੋਵੇਂ ਪਾਸੇ?
ਹਾਂ, ਇਹ 'ਚ ਘਿਓ ਕੱਢ ਥੋੜਾ ਜਿਹਾ, ਘੋਲ ਥੋੜਾ ਹੀ ਆ ਘਿਓ ਇਹਦੇ ਵਿੱਚ।
ਕੀ ਚੋਂ?
ਉਹ ਚ ਪੀਪੀ ਲਿਆਓ, ਪੀਏ ਚੱਕ ਕੇ।
ਓਏ ਹੋਏ ਹੋਏ ਮੰਮੀ, ਨੀਚੇ ਨੂੰ ਮੈਨੂੰ ਚੁੱਕਿਆ ਜਾਂਦਾ।
ਕੀ ਹੋ ਗਿਆ? ਦਵਾਈ ਲੈ ਲਈ ਬਸ ਹੁਣ ਰੋਟੀ ਖਾ ਕੇ। ਰੋਟੀ ਆ ਦੇਖ, ਮੈਂ ਤਾਂ ਰੋਟੀ ਥੋੜੀ ਤਿਆਰ ਹੁੰਦੀ ਆ ਛੇ ਵਜੇ ਨੂੰ, ਸਵਾ ਛੇ ਹੋ ਗਏ।
ਆਏ।
ਮੈਂ ਤਾਂ ਕਦੇ ਰੋਟੀ ਲੇਟ ਕਰੀ ਨਹੀਂ। ਮੈਨੂੰ ਪਤਾ ਵੀ ਤੁਹਾਡੀ ਸਕੂਲ ਦੀ ਇੱਕ ਵਾਰੀ ਦੀ ਰੋਟੀ ਖਾਧੀ ਹੁੰਦੀ ਆ। ਘਿਓ ਕੱਢਦੇ ਇਹਦੇ ਚ, ਆਪਾਂ ਉੱਪਰ ਹੀ ਘਿਓ ਲਾ ਕੇ ਬਣਾ ਲੈਂਦੇ ਆ, ਨਾਲੇ ਟਾਈਮ ਨਹੀਂ ਖਰਾਬ ਹੋਊਗਾ।
ਨਹੀਂ।
ਕਿਹਨੂੰ ਕਿਹਨੂੰ ਮੱਕੀ ਦੀ ਰੋਟੀ ਬਣਾਉਣੀ ਆਉਂਦੀ ਹੈ, ਜਰੂਰ ਦੱਸਿਓ ਕਮੈਂਟ ਕਰਕੇ। ਲਓ ਜੀ, ਨਹੀਂ ਤਾਂ ਮੈਂ ਚੁੱਲ੍ਹੇ ਤੇ ਬਣਾ ਲਿਆ ਕਰਾਂ। ਮੇਰਾ ਚੁੱਲ੍ਹੇ ਤੇ ਚੁੱਲ੍ਹਾ ਬਾਲਣ ਦਾ, ਚੁੱਲ੍ਹੇ ਤੇ ਸਬਜ਼ੀ ਰੋਟੀ ਬਣਾਉਣ ਦਾ ਬਹੁਤ ਦਿਲ ਕਰਦਾ। ਮੈਨੂੰ ਸੋਹਮ ਕਰਕੇ ਦਿੱਕਤ ਆ ਜਾਂਦੀ ਆ। ਸੋਹਮ ਨੂੰ ਟਿਊਸ਼ਨ ਤੋਂ ਲਿਆਉਣਾ ਹੁੰਦਾ ਉਹ ਟਾਈਮ ਤੇ, ਫਿਰ ਉਦੋਂ ਉਹ ਟਾਈਮ ਤੇ ਚੁੱਲ੍ਹੇ 'ਚ ਆਇਆ ਹੁੰਦਾਗਾ ਵੀ ਅੱਗ ਮਚਾ ਲਈਏ, ਕਿਉਂਕਿ ਅੱਗ ਮਚਾਉਣ ਨੂੰ ਵੀ ਟਾਈਮ ਲੱਗ ਜਾਂਦਾ। ਤੇ ਵੀ ਚਲੋ ਰੋਟੀ ਬਣਾ ਲਈਏ ਟਾਈਮ ਨਾਲ ਚੁੱਲ੍ਹੇ ਤੇ। ਸੋਹਮ ਨੂੰ ਲਿਆਉਣਾ ਪੈਂਦਾ ਗਾ, ਫਿਰ ਜ਼ਿਆਦਾ ਲੇਟ ਹੋ ਜਾਂਦਾ ਕੰਮ। ਇੱਕ ਹਵਾ ਵਾਲੀ ਤੇਜ਼ ਚੱਲਦੀ ਹੁੰਦੀ ਐ, ਹੁੰਦਾ ਵਾ ਵੀ ਚੁੱਲ੍ਹੇ ਤੇ ਹਵਾ ਚੱਲਦੀ ਆ ਤੇ ਵੀ ਚਲੋ ਅੰਦਰ ਹੀ ਬਣਾ ਲਓ। ਪਹਿਲਾਂ ਚੱਕ ਕੇ ਸਮਾਨ ਬਾਹਰੇ ਲੈ ਜਾਣਾ ਪੈਂਦਾ, ਫਿਰ ਅੰਦਰ ਨੂੰ ਲਿਆਉਣਾ ਪੈਂਦਾ। ਵੀ ਜਾਣੀ ਕੋਈ ਸਿਸਟਮ ਜਾਣੀ ਹਜੇ ਆਪਣੇ ਬਣਿਆ ਹੋਇਆ ਚੁੱਲ੍ਹੇ ਦਾ। ਦੇਖਾਂਗੇ ਹੌਲੀ ਹੌਲੀ ਚੁੱਲ੍ਹੇ ਦੇ ਉੱਪਰ ਨਾ ਸਾਰਾ ਸਿਰ ਹੀ ਮੂਹਰੇ ਕਰ ਲਿਆ ਦੇਖੀ।
ਚੁੱਲ੍ਹੇ ਦੇ ਉੱਪਰ ਨਾ ਉਹ ਪਵਾ ਲਾਂਗੇ, ਚਾਦਰਾਂ ਪਵਾਵਾਂਗੇ, ਫਿਰ ਵਧੀਆ ਹੋ ਜੂ। ਉੱਥੇ ਬਹਿ ਕੇ ਬੰਦਾ ਰੋਟੀ ਪਾਣੀ ਬਣਾ ਸਕਦਾ, ਨਾਲੇ ਖਾ ਸਕਦਾ।
ਬਸ।
ਮੈਂ ਨਾ ਤਵੇ ਤੇ ਘਿਓ ਲਾ ਕੇ ਬਣਾ ਰਹੀ ਹਾਂ ਰੋਟੀ, ਵਧੀਆ ਬਣੂਗੀ ਐਵੇਂ ਹਨਾ, ਬਹੁਤ ਵਧੀਆ ਬਣਦੀ ਹੈ। ਨੀਚੇ ਰੱਖ ਦੇ ਪੀਪੀ, ਫਰਿੱਜ 'ਚ ਨਹੀਂ ਹੁਣ ਮੈਂ ਰੱਖਦੀ ਹੁੰਦੀ, ਫਿਰ ਨਾ ਜਦੋਂ ਫਰਿੱਜ 'ਚੋਂ ਕੱਢਦੇ ਆ ਪੀਪੀ 'ਚੋਂ ਘਿਓ, ਫਿਰ ਕੱਢਣਾ ਬਹੁਤ ਔਖਾ ਲੱਗਦਾ, ਜੰਮ ਜਾਂਦਾ ਸਰਦੀ ਕਰਕੇ। ਲਓ ਜੀ ਸਾਰੇ ਜਾਣੇ ਮੱਖਣੀ ਨਾਲ ਰੋਟੀ ਮੇਥੇ ਵਾਲੀ।
ਚੱਲ ਹੁਣ ਰੋਟੀ ਖਾਈ ਓਏ।
ਚਲੋ ਠੀਕ ਹੈ ਜੀ, ਹੁਣ ਆਪਾਂ ਬਣਾ ਲਈਏ ਰੋਟੀ ਫਟਾਫਟ, ਫਿਰ ਤੁਹਾਨੂੰ ਮਿਲਦੇ ਆ ਬਾਅਦ ਚ। ਲਓ ਜੀ, ਟਾਈਮ ਹੋ ਗਿਆ ਅੱਠ ਵੱਜ ਗਏ ਰਾਤ ਦੇ ਤੇ ਗੱਗੀ ਵੀ ਆ ਗਈ, ਲੱਗੇ ਹੋਏ ਨੇ ਰੋਟੀ ਖਾਣ। ਸੋ ਉਹ ਬੈਠਾ ਪਿੱਛੇ ਤੇ ਇਹ ਖਾ ਰਹੇ ਨੇ ਰਾਇਤੇ ਨਾਲ ਰੋਟੀ। ਇਹ ਕਹਿੰਦਾ ਮੈਂ ਮੱਖਣੀ ਨਹੀਂ ਖਾਣੀ। ਮੈਂ ਕਿਹਾ ਚਲੋ ਤੁਹਾਡੀ ਮਰਜ਼ੀ ਆ। ਇਹਨਾਂ ਦਾ ਰਾਇਤਾ ਪਿਆ ਸੀ ਰਾਤ ਦਾ, ਇੱਕ ਕੌਲੀ ਬਚੀ ਪਈ ਸੀ, ਇਹ ਕਹਿੰਦਾ ਮੈਂ ਉਹਦੇ ਨਾਲ ਖਾਣੀ ਆ। ਮੈਂ ਕਿਹਾ ਚਲੋ ਠੀਕ ਆ। ਨਾਲ ਸੋਹਮ ਵੀ ਖਾਣ ਲੱਗਿਆ ਹੋਇਆ, ਉਹਨੇ ਹਜੇ ਖਾਧੀ ਨਹੀਂ ਸੀ। ਸੋਹਮ ਜੋ ਵੀ ਨਾਲ ਰੋਟੀ ਥੋੜੀ ਜਿਹੀ ਖਾਧੀ ਸੀ। ਫਿਰ ਇਹ ਲੜ ਪਏ ਇੱਕ ਦੂਜੇ ਨਾਲ, ਉਹ ਕਹਿੰਦਾ ਮੈਂ ਟੀਵੀ ਦੇਖਣਾ, ਉਹ ਕਹਿੰਦਾ ਮੈਂ ਦੇਖਣਾ, ਬਸ ਫਿਰ ਇਹਨੇ ਰੋਟੀ ਛੱਡਤੀ ਸੀ। ਮੈਂ ਲੱਗੀ ਹੋਈ ਸੀ ਦੁੱਧ ਪੀਣ ਥੋੜਾ ਜਿਹਾ ਤੇ ਜੋ ਵੀ ਦੇਖਣ ਲੱਗਿਆ ਹੋਇਆ ਟੀਵੀ। ਜੋਬਨ ਦੀ ਪੋਜੀਸ਼ਨ ਹਜੇ ਠੀਕ ਨਹੀਂ ਹੈਗੀ, ਉਹਨੇ ਦਵਾਈ ਲਈ ਆ ਤੇ ਗੱਗੀ ਖਾ ਰਹੇ ਨੇ ਰੋਟੀ।
ਕੀ?
ਆਜੋ ਜੀ, ਜਿਹਨੇ ਰਾਤ ਨੂੰ ਮੇਥੇ ਵਾਲੀਆਂ ਰੋਟੀਆਂ ਖਾਣੀਆਂ ਨੇ।
ਹੱਥ ਵੀ ਕਾਲੇ ਹੋ ਗਏ।
ਪਹਿਲਾਂ ਤਾਂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਸਾਰੇ ਠੀਕ ਠਾਕ ਵਧੀਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ।
ਮੈਂ ਤਾਂ ਹੀ ਨਹੀਂ ਬੋਲਦਾ ਹੁੰਦਾ।
ਸੋਹਮ ਨੂੰ ਆਇਆ ਹੁੰਦਾ ਪਹਿਲਾਂ ਵੀ ਪਹਿਲਾਂ ਮੈਨੂੰ ਦਿਖਾਓ ਤੇ ਮੈਨੂੰ ਬੋਲਣ ਦਿਓ।
ਹੋਰ।
ਬੋਲੋ ਸੋਮੂ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਠੀਕ ਠਾਕ।
ਉੱਚੀ। ਠੀਕ ਠਾਕ।
ਠੀਕ ਠਾਕ।
ਚਲੋ ਠੀਕ ਹੈ ਜੀ, ਮੈਂ ਪੀਣ ਲੱਗੀ ਹੋਈ ਸੀ ਦੁੱਧ ਤੇ ਜੋਬਨ ਨੂੰ ਦਿੱਤੀ ਆ ਦਵਾਈ। ਜੋਬਨ ਦੀ ਪੋਜੀਸ਼ਨ ਹਜੇ ਠੀਕ ਨਹੀਂ ਸੀ, ਕਹਿੰਦਾ ਮੰਮੀ ਮੈਂ ਤਾਂ ਉਸ ਤੋਂ ਵੀ ਜ਼ਿਆਦਾ ਔਖਾ ਹੋ ਗਿਆ। ਹੁਣ ਦਵਾਈ ਦਿੱਤੀ ਹੈ, ਦੇਖੋ ਸਵੇਰ ਨੂੰ ਜੇ ਠੀਕ ਰਹੂਗਾ। ਵੈਸੇ ਤਾਂ ਠੀਕ ਹੀ ਰਹੇ, ਬੱਚਿਆਂ ਦਾ ਔਖਾ ਬਹੁਤ ਹੋ ਜਾਂਦਾ ਜਦੋਂ ਬਿਮਾਰ ਹੋ ਜਾਂਦੇ ਨੇ। ਤੇ ਚਲੋ ਠੀਕ। ਲਓ ਜੀ, ਰੋਟੀ ਪਾਣੀ ਖਾ ਕੇ ਹੋ ਗਏ ਸੀਗੇ ਫ੍ਰੀ ਤੇ ਹੁਣ ਤਿਆਰੀ ਆ ਸੌਣ ਦੀ। ਸੋਹਮ ਆਵਾਜ਼ ਘੱਟ ਕਰੋ ਬੱਚੇ। ਤੇ ਸੋਹਮ ਪੀਣ ਲੱਗਿਆ ਹੋਇਆ ਦੁੱਧ। ਕਿੱਥੋਂ ਹੋ ਗਿਆ? ਖਰਜਾ ਬੰਦ ਹੋ ਗਿਆ, ਮੈਂ ਲਾ ਕੇ ਦਿੰਦੀ ਹਾਂ। ਸੋਹਮ ਪੀਣ ਲੱਗਿਆ ਹੋਇਆ ਸੀਗਾ ਦੁੱਧ ਤੇ ਗੱਗੀ ਫੋਨ ਦੇਖਦੇ ਨੇ ਤੇ ਜੋਬਨ ਲੱਗਿਆ ਹੋਇਆ ਟੀਵੀ ਦੇਖਣ। ਇਹਨਾਂ ਦਾ ਸੌਣ ਦਾ ਕੋਈ ਟਾਈਮ ਨਹੀਂ ਹੈਗਾ, ਨੌ ਵੱਜ ਗਏ।
ਨੌ ਵੱਜ ਗਏ, ਮੈਨੂੰ ਆ ਰਹੀ ਹੈ ਨੀਂਦ, ਮੈਂ ਲੱਗੀ ਆ ਸੌਣ। ਮੈਂ ਸਭ ਤੋਂ ਪਹਿਲਾਂ ਉੱਠਣਾ ਹੁੰਦਾ ਇਹਨਾਂ ਨੂੰ ਸਵੇਰੇ ਉੱਠ ਉੱਠ ਕੇ ਨਾ ਸਾਰਿਆਂ ਦੇ ਮੂੰਹ 'ਚ ਇਹਨਾਂ ਦੇ ਚਾਹ ਦੇਣੀ ਹੁੰਦੀ ਆ। ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰਿਆਂ ਨੂੰ ਚਾਹ ਚਾਹੀਦੀ ਹੁੰਦੀ ਆ ਅੰਦਰ ਬੈੱਡ ਤੇ ਹੀ ਇਹਨਾਂ ਨੂੰ, ਕਿਉਂਕਿ ਮੈਂ ਉੱਠਣਾ ਹੁੰਦਾ ਸਵੇਰੇ। ਇਹਨਾਂ ਨੂੰ ਕੋਈ ਟੈਨਸ਼ਨ ਨਹੀਂ ਹੈਗੀ ਵੀ ਅਸੀਂ ਚਾਹ ਬਣਾਉਣੀ ਆ ਜਾਂ ਰੋਟੀ ਬਣਾਉਣੀ ਆ। ਘੱਟ ਕਰ ਲਓ ਤੇ ਜਾਂ ਇਹਨਾਂ ਨੇ ਟਿਫਨ ਪੈਕ ਕਰਦੇ ਨੇ, ਸਾਰੀ ਜ਼ਿੰਮੇਵਾਰੀ ਮੇਰੇ ਤੇ ਹੁੰਦੀ ਹੈ, ਤਾਂ ਕਰਕੇ ਮੈਨੂੰ ਟੈਨਸ਼ਨ ਹੁੰਦੀ ਹੈ ਵੀ ਮੈਂ ਛੇਤੀ ਸੌਂ ਜਾ। ਚਲੋ ਠੀਕ ਹੈ ਜੀ, ਇਹ ਸੀ ਅੱਜ ਦਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਾਏ ਬਾਏ ਕਰ ਦੋ
ਬਾਏ ਬਾਏ ਜੀ, ਬਾਏ ਬਾਏ।
ਸੋਮੀ, ਬਾਏ ਕਰ ਦੋ।